Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਬਾਲਗ ਲੜਕੀ ਨੂੰ ਪਿੰਡ ਦੀ ਹੀ ਔਰਤ ਵੱਲੋਂ ਕੋਈ ਨਸ਼ੀਲਾ ਪਦਾਰਥ ਸੁੰਘਾ ਕੇ ਕੀਤਾ ਗਿਆ ਅਗਵਾ। ਮਾਮਲਾ ਹੈ ਪਿੰਡ ਭੈਣੀਆਂ ਦਾ, ਜਿੱਥੋਂ ਦੀ ਇੱਕ ਨਾਬਾਲਗ ਲੜਕੀ ਵੱਲੋਂ ਪਿੰਡ ਦੀ ਹੀ ਇੱਕ ਔਰਤ ਉੱਤੇ ਇਲਜ਼ਾਮ ਲਗਾਉਂਦਿਆਂ ਹੋਇਆਂ ਕਿਹਾ ਗਿਆ ਕਿ ਮੇਰੇ ਹੀ ਪਿੰਡ ਦੀ ਇੱਕ ਔਰਤ ਵੱਲੋਂ ਮੈਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਬੇਹੋਸ਼ੀ ਦੀ ਹਾਲਤ ਵਿੱਚ ਅਗਵਾਹ ਕਰਕੇ ਕਿਸੇ ਅਣਪਛਾਤੀ ਥਾਂ ਉੱਤੇ ਲਿਜਾਇਆ ਗਿਆ, ਜਿਸ ਤੋਂ ਬਾਅਦ ਉਸ ਔਰਤ ਵੱਲੋਂ ਉੱਥੇ ਮੇਰੇ ਕੋਲੋਂ ਧੱਕੇ ਨਾਲ ਸਾਫ਼ ਸਫਾਈਆਂ ਵੀ ਕਰਵਾਈਆਂ ਗਈਆਂ। ਮੈਨੂੰ ਇਹ ਵੀ ਨਹੀਂ ਪਤਾ ਕਿ ਬੇਹੋਸ਼ੀ ਦੀ ਹਾਲਤ ਵਿੱਚ ਮੇਰੇ ਨਾਲ ਕੀ ਹੋਇਆ ਸੀ। ਉੱਥੇ ਹੀ ਪਿੰਡ ਦੀ ਪੰਚਾਇਤੀ ਮੈਂਬਰ ਨੇ ਕਿਹਾ ਕਿ ਇਸ ਔਰਤ ਵੱਲੋਂ ਇਹ ਬਹੁਤ ਹੀ ਕਾਨੂੰਨੀ ਹਰਕਤ ਕੀਤੀ ਗਈ ਹੈ ਤੇ ਅਸੀਂ ਇਸ ਦੇ ਖਿਲਾਫ ਥਾਣੇ ਵਿੱਚ ਕੰਪਲੇਂਟ ਕਰਾਂਗੇ ਤੇ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਜ਼ਿਕਰਯੋਗ ਹੈ ਕਿ ਦੇਖਣਾ ਹੋਏਗਾ ਕਿ ਇਸ ਔਰਤ ਤੇ ਪੁਲਿਸ ਵੱਲੋਂ ਕਦੋਂ ਸਿਕੰਜਾ ਕੱਸਿਆ ਜਾਏਗਾ ਅਤੇ ਉਸ ਨਾਬਾਲਗ ਨੂੰ ਇਨਸਾਫ ਮਿਲੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਪੰਜ ਛੇ ਦਿਨ ਹੋ ਗਏ ਆ, ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਆ।
ਹਾਂਜੀ।
ਤੇ ਕਿੱਥੇ ਖੜਿਆ ਸੀ?
ਚੰਡੀਗੜ੍ਹ।
ਚੰਡੀਗੜ੍ਹ ਖੜਿਆ ਸੀ?
ਹਾਂਜੀ।
ਹਾਂ ਹਾਂ। ਕਿੱਦਾਂ ਖੜਿਆ, ਧੱਕੇ ਨਾਲ ਖੜਿਆ ਗਿਆ ਸੀ ਜਾਂ ਉਦਾਂ ਹੀ ਖੜਿਆ ਗਿਆ ਸੀ?
ਧੱਕੇ ਨਾਲ ਖੜਿਆ ਜੀ।
ਤੇ ਕੌਣ ਹੈ ਜਨਾਨੀ ਖੜਨ ਵਾਲੀ?
ਆ ਸਾਡੇ ਪਿੰਡ ਦੇ ਨਾਲ ਹੀ ਘਰ ਸਾਹਮਣੇ।
ਕੀ ਨਾਮ ਉਹਦਾ?
ਸੱਤਿਆ, ਸੱਤਿਆ ਦੇਵੀ।
ਤੇ ਕਿਹੜੇ ਹੋਟਲ 'ਚ ਖੜਿਆ ਹੈ ਪਤਾ?
ਇਹ ਨਹੀਂ ਪਤਾ ਖੜਿਆ ਜੀ।
ਅੱਛਾ, ਬੇਹੋਸ਼ ਕਰਕੇ ਤੈਨੂੰ ਖੜਿਆ ਸੀ?
ਹਾਂਜੀ।
ਤੇ ਉੱਥੇ ਇਹ ਨਹੀਂ ਪਤਾ ਲੱਗਾ ਤੇ ਨਾ ਹੋਇਆ ਕੀ ਜਾ ਕੇ?
ਨਹੀਂ।
ਕਾਰਵਾਈ ਚਾਹੁੰਦੇ ਹੋ?
ਇਹ ਜਨਾਨੀ ਜੁੱਤੀਆਂ ਚਾਹੀਦੀਆਂ ਨੇ।
ਤੇ ਤੈਨੂੰ ਮਾਰ ਛੱਡਦੀ, ਕੁਛ ਕਰ ਛੱਡਦੀ ਤੇ ਫਿਰ ਤੇਰਾ ਕੀ ਬਣਨਾ?
ਉਹੀ ਇਹਨੇ ਮੈਨੂੰ ਸੰਘਾ ਕੇ ਕੁਛ ਖੜਿਆ ਜੀ। ਘਰ ਦੇ ਟਿਕਾਣੇ ਆ, ਤੂੰ ਆ ਜਾ, ਮੈਨੂੰ ਲੈ ਜਾ।
ਅੱਛਾ।
ਇਹਨੇ ਮੈਨੂੰ ਬਿਠਾ ਲਿਆ ਜਲੰਧਰ ਦੀ ਬੱਸੇ, ਅੱਗੋਂ ਬਿਠਾ ਲਿਆ ਇਹਨੇ ਮੈਨੂੰ ਉਹ ਅੰਮ੍ਰਿਤਸਰ ਦੀ ਬੱਸੇ।
ਹਾਂ।
ਅੰਮ੍ਰਿਤਸਰ ਦੇ ਫਿਰ ਮੈਂ ਫਿਰ ਕਾਦੀਆਂ ਕਾਦੀਆਂ ਬਟਾਲੇ, ਫਿਰ ਮੈਂ ਆਪਣੇ ਘਰ ਆਈ ਹਾਂ ਬੜੀ
ਹਾਂ।
ਤੇ ਕਿਤੇ ਹਿਸਾਬ ਲਾ ਲਓ ਕਿਤੇ।
ਮਤਲਬ ਤੇ ਪਹਿਲੀ ਗੱਲ ਉਹ ਇਹ ਧੰਦਾ ਧੰਦਾ ਕਰਾਉਣ ਵਾਸਤੇ ਖੜਿਆ ਸੀ ਤੁਹਾਨੂੰ?
ਹਾਂਜੀ, ਧੰਦਾ ਧੰਦਾ ਕਰਾਉਣ ਵਾਸਤੇ ਕਰਿਆ। ਨੀਂਦਰ ਦੀਆਂ ਗੋਲੀਆਂ ਦੇਖ ਦੇਖ ਪਤਾ ਨਹੀਂ ਕੀ ਕਰਵਾਉਂਦੀ ਹੁੰਦੀ ਮੇਰੇ ਕੋਲ।
ਤੁਹਾਡੇ ਸਰੀਰ ਨੂੰ ਕਿਸੇ ਕੋਈ ਹੱਥ ਹੱਥ ਹੁੱਥ ਤੇ ਨਹੀਂ ਲਾਇਆ ਹੁੰਦਾ?
ਪਤਾ ਨਹੀਂ ਸਰ ਜੀ ਮੈਨੂੰ ਕੁਛ।
ਮਤਲਬ ਇਹਨਾਂ ਧੰਦਾ ਕਰਾਉਂਦੀ ਰਹੀ ਉਹ ਹੈ?
ਹਾਂਜੀ।
ਹਾਂਜੀ।
ਰਾਜ ਰਾਣੀ ਨਾਮ ਹੈ ਮੇਰਾ ਜੀ।
ਕੀ ਗੱਲ ਹੋਈ ਹੈ ਜਿਸ ਤਰ੍ਹਾਂ ਇਹ ਕੁੜੀ ਨੂੰ ਸੰਘਾ ਕੇ ਜਨਾਨੀਆਂ ਦੋ ਜਣੀਆਂ ਧੰਦਾ ਕਰ?
ਸੰਘਾਉਣ ਦਾ ਨਹੀਂ ਮੈਨੂੰ ਪਤਾ, ਮੈਂ ਝੂਠ ਨਹੀਂ ਬੋਲਣਾ ਹੈਗਾ।
ਜੀ।
ਮੈਂ ਵੇਖਿਆ ਨਹੀਂ, ਮੈਂ ਸੁਣਿਆ ਨਹੀਂ।
ਜੀ।
ਠੀਕ ਹੈ, ਸੁਣਿਆ ਹੋਣਿਆ ਪਰ ਦੇਖਿਆ ਨਹੀਂ ਮੈਂ।
ਅੱਛਾ ਜੀ।
ਤੇ ਗੱਲ ਏਦਾਂ ਵੀ ਇਹੋ ਜਿਹਾ ਸਕੰਜਾ ਪਾਓ ਵੀ ਜਿਹੜੀਆਂ ਜਨਾਨੀਆਂ ਇਹੋ ਜਿਹੇ ਕੰਮ ਕਰਾਉਂਦੀਆਂ ਕੁੜੀਆਂ ਕੋਲ, ਉਹਨਾਂ ਨੂੰ ਇਹੋ ਜਿਹੀ ਨੱਥ ਪਾਓ ਵੀ ਜਿਹੜਾ ਸਾਰਾ ਇੰਡੀਆ ਹੀ ਵੇਖੇ। ਇਹੋ ਜਿਹੀ ਨੱਥ ਪੈਣੀ ਚਾਹੀਦੀ ਇਹਨਾਂ ਨੂੰ।
ਕੀ ਕੁੜੀ ਨਾਲ ਹੋਇਆ ਕੀ ਹੈ?
ਸਖਤ। ਕੁੜੀ ਨੂੰ ਇਹਨੇ ਖੜਿਆ, ਪਤਾ ਨਹੀਂ ਸਾਨੂੰ ਕਿੰਨੇ ਖੜਿਆ।
ਜੀ।
ਪਹਿਲੋਂ ਤੇ ਇਹਦਾ ਨਾਂ ਲੱਗਦਾ ਸੀ, ਆਹ ਬੀਬੀ ਦਾ। ਕਰੋ ਇੱਧਰ ਨੂੰ ਕੈਮਰਾ।
ਇਹਦਾ ਕੁਛ ਨਹੀਂ
ਅੱਜ ਮੇਰਾ ਨਾਂ ਲੱਗਾ ਸੀ।
ਬਸ ਅੱਗੇ ਅੱਗੇ ਅੱਗੇ।
ਇਹਦਾ ਵਿਚਾਰੀ ਦਾ ਕੋਈ ਕਸੂਰ ਨਹੀਂ।
ਹਾਂਜੀ।
ਫਿਰ ਸਾਨੂੰ ਨਹੀਂ ਪਤਾ ਵੀ ਕਿਹਦੇ ਨਾਲ ਗਈ ਏ, ਪਰ ਜਿਹਦੇ ਨਾਲ ਵੀ ਗਈ ਏ, ਉਹਨੂੰ ਵੀ ਨੱਥ ਪੈਣੀ ਚਾਹੀਦੀ ਹੈ।
ਠੀਕ ਹੈ। ਇਹ ਕੁੜੀ ਨੇ ਕਿਹਾ ਕਿ ਮੇਰੇ ਕੋਲ ਧੰਦਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉੱਥੇ ਜਾ ਕੇ ਸੰਘਾ ਖੜਿਆ।
ਠੀਕ ਹੈ, ਇਸ ਗੱਲ ਦਾ ਨਹੀਂ ਮੈਨੂੰ ਪਤਾ।
ਜੇ ਖੜਿਆ, ਕਿਡਨੈਪ ਕਰਕੇ ਖੜਿਆ, ਕੀ ਮੰਗ ਕਰਦੇ ਆ?
ਹੂੰ।
ਇਹੋ ਜਿਹੀ ਜਨਾਨੀ ਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਹੋਣੀ ਚਾਹੀਦੀ ਹੈ।